ਸਭ ਤੋਂ ਪਹਿਲਾਂ ਨਿਊਜ਼ 22 ਦੇ ਸਾਰੇ ਹੀ ਸਾਥੀਆਂ ਨੂੰ, ਸਾਡੇ ਕਾਰਜਕਰਤਾਵਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 133ਵੇਂ ਜਨਮ ਦਿਹਾੜੇ ਦੀਆਂ ਸਾਡੇ ਸਮੂਹ ਵਿਦਿਆਰਥੀ ਵਰਗ ਵੱਲੋਂ ਲੱਖ ਲੱਖ ਵਧਾਈਆਂ। ਔਰ ਅੱਜ ਅਤੀ ਬਲੀਦਾਨੀ, ਜਿਨ੍ਹਾਂ ਨੇ ਪੂਰਾ ਪਰਿਵਾਰ ਸਾਡੇ ਕੌਮ ਦੇ ਲਈ, ਸਮਾਜ ਦੇ ਲਈ, ਦੇਸ਼ ਦੇ ਲਈ ਵਾਰ ਦਿੱਤਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਉਹਨਾਂ ਦਾ ਜਨਮ ਦਿਨ ਹੈ। ਔਰ ਮੈਂ ਸਮਝਦਾ ਵੀ ਉਸ ਯੁੱਗ ਪੁਰਸ਼ ਬਾਰੇ ਅਸੀਂ ਬੋਲਣ ਦਾ ਜਿਹੜਾ ਸ਼ਬਦ ਆ, ਉਹ ਘੱਟ ਸ਼ਬਦਾਂ ਵਿੱਚ ਉਹਨਾਂ ਬਾਰੇ ਨਹੀਂ ਬੋਲ ਸਕਦੇ, ਕਿਉਂਕਿ ਜਿੰਨੀ ਉਹਨਾਂ ਦੀ ਕੁਰਬਾਨੀ ਆ ਜਾਂ ਜਿੰਨੀ ਉਹਨਾਂ ਦੀ ਦੇਣ ਆ, ਉਸ ਦੇ ਲਈ ਅਸੀਂ ਦਿਨਾਂ ਦਿਨ ਵੀ ਬੋਲਦੇ ਰਹੀਏ ਤਾਂ ਉਹਨਾਂ ਲਈ ਘੱਟ ਪੈ ਜਾਊਗਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਇਸ ਦੇਸ਼ ਦੇ ਹੀ ਨਹੀਂ, ਬਲਕਿ ਪੂਰੇ ਵਿਸ਼ਵ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨ ਸਨ ਔਰ ਜਿਨ੍ਹਾਂ ਨੇ 34 ਡਿਗਰੀਆਂ ਹਾਸਲ ਕੀਤੀਆਂ ਔਰ 14 ਭਾਸ਼ਾਵਾਂ ਦਾ ਗਿਆਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸੀ। ਆਪ ਖੁਦ ਕਲਾਸ ਤੋਂ ਬਾਹਰ ਬੈਠ ਕੇ ਜੋ ਸਾਨੂੰ ਕਲਾਸਾਂ ਦੇ ਅੰਦਰ ਬੈਠਣ ਜੋਗਾ ਕਰ ਗਏ, ਜੋ ਆਪ ਸਕੂਲ ਤੋਂ ਬਾਹਰ ਬੈਠ ਕੇ ਪੜ੍ਹੇ ਔਰ ਸਾਨੂੰ ਸਕੂਲਾਂ ਦੇ ਅੰਦਰ ਬੈਠ ਕੇ ਪੜ੍ਹਨ ਜੋਗਾ ਕਰ ਗਏ, ਅਸੀਂ ਉਹਨਾਂ ਦੀ ਦੇਣ ਜਿਹੜੀ ਆ ਕਦੀ ਵੀ ਦੇ ਨਹੀਂ ਸਕਦੇ। ਔਰ ਖਾਸ ਤੌਰ ਤੇ ਮੈਂ ਇੱਕ ਗੱਲ ਸਮਾਜ ਨੂੰ ਦੱਸਣੀ ਚਾਹੁੰਦਾ ਵੀ ਜੋ ਔਰਤ ਵਰਗ ਹੈ, ਖਾਸ ਤੌਰ ਤੇ ਔਰਤ ਵਰਗ ਬਾਬਾ ਸਾਹਿਬ ਦੀ ਬਹੁਤ ਰਿਣੀ ਹੈ। ਕਿਉਂ? ਕਿਉਂਕਿ ਜਿਸ ਨੂੰ ਕਿ ਪੈਰ ਦੀ ਜੁੱਤੀ ਕਹਿ ਕੇ ਵੱਡੇ ਵੱਡੇ ਵੇਦਾਂ ਗ੍ਰੰਥਾਂ ਵਿੱਚ ਤਿਰਸਕਾਰਿਆ ਗਿਆ ਔਰ ਜਿਸ ਨੂੰ ਹਮੇਸ਼ਾ ਦੂਜੇ ਦਰਜੇ ਦੀ ਨਾਗਰਿਕਤਾ ਜਿਹੜੀ ਆ ਉਹ ਦਿੱਤੀ ਗਈ, ਉਸ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਆਰਟੀਕਲ 14 ਦੇ ਅੰਦਰ ਇੱਕ ਸਮਾਨ ਬਣਾਤਾ, ਸਮਾਨਤਾ ਲਿਆਂਦੀ ਔਰ ਨਾਰੀ ਦੇ ਮੁਕਤੀਦਾਤਾ ਡਾਕਟਰ ਅੰਬੇਡਕਰ ਸਾਹਿਬ ਨੂੰ ਕਿਹਾ ਜਾਂਦਾ ਆ। ਔਰ ਮੈਂ ਅੱਜ ਇੱਕ ਗੱਲ ਦੇਖ ਰਿਹਾ, ਹਾਲਾਤ ਆਪਣੇ ਆਸ-ਪਾਸ ਦੇਖ ਰਿਹਾ ਵੀ ਅੱਜ ਦੇਸ਼ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ ਆ, ਉਹ ਇਹ ਬਣਿਆ ਕਿ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਤਾਰ-ਤਾਰ ਕਰ ਦਿੱਤਾ ਜਾਵੇ। ਡਾਕਟਰ ਅੰਬੇਡਕਰ ਸਾਹਿਬ ਦੇ ਮਾਨਵਤਾਵਾਦੀ ਸਿਧਾਂਤ ਨੂੰ, ਜਿਸ ਨੇ ਇਹ ਕਿਹਾ ਸੀ ਵੀ ਆਰਟੀਕਲ 14 ਹੈ, ਸਾਰੇ ਇੱਕ ਸਮਾਨ ਆ, ਆਰਟੀਕਲ 15 ਕਿ ਸਾਰੇ ਪਾਸੇ ਭੇਦਭਾਵ ਦੀ ਸਮਾਪਤੀ ਕਰ ਦਿਓ, ਔਰ ਆਰਟੀਕਲ 17 ਜਿਹੜੇ ਸਦੀਆਂ ਤੋਂ ਅਛੂਤ ਸਮਝਿਆ ਜਾਂਦਾ ਸੀ, ਉਸ ਛੂਆਛਾਤ ਪ੍ਰਥਾ ਦੀ ਜਿਹੜੀ ਸਮਾਪਤੀ ਕਰ ਦਿੱਤੀ, ਔਰ ਆਰਟੀਕਲ 19 ਜਿਸ ਦੇ ਉੱਤੇ ਅੱਜ ਦੇਸ਼ ਦੇ ਵਿੱਚ ਸਭ ਤੋਂ ਵੱਡਾ ਹਮਲਾ ਹੋ ਰਿਹਾ ਵੀ ਇਹਨਾਂ ਨੂੰ ਬੋਲਣ ਨਹੀਂ ਦੇਣਾ। ਬਾਬਾ ਸਾਹਿਬ ਕਹਿੰਦੇ ਸੀ ਆਰਟੀਕਲ 19 ਵਿੱਚ ਰਾਈਟ ਟੂ ਸਪੀਚ, ਕਿਸੇ ਦੇ ਖਿਲਾਫ ਵੀ ਅਸੀਂ ਬੋਲ ਸਕਦੇ ਹਾਂ, ਪਰ ਇਹ ਲੋਕ ਅੱਜ ਸਾਡੇ ਤੋਂ ਆਰਟੀਕਲ 19 ਖੋਹਣਾ ਚਾਹੁੰਦੇ ਆ। ਅੱਜ ਦੇਸ਼ ਦੇ ਵਿੱਚ ਕਾਬਜ ਭਾਰਤੀ ਜਨਤਾ ਪਾਰਟੀ ਦੀ, ਨਰਿੰਦਰ ਮੋਦੀ ਦੀ ਉਹ ਸਰਕਾਰ ਜੋ ਇਹ ਕਹਿੰਦੀ ਹੈ ਵੀ ਅਸੀਂ ਦੇਸ਼ ਦੇ ਜੇ 400 ਸੀਟਾਂ ਆਉਂਦੀਆਂ ਤੇ ਦੇਸ਼ ਦਾ ਸੰਵਿਧਾਨ ਬਦਲ ਦਿਆਂਗੇ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ 2 ਅਪ੍ਰੈਲ 2018 ਦੇ ਉਸ ਅੰਦੋਲਨ ਨੂੰ ਯਾਦ ਕਰ ਲਿਓ ਕਿ ਤੁਸੀਂ ਸੰਵਿਧਾਨ ਦਾ ਤਾਂ ਕੀ, ਸਾਡੇ ਸਿਰਫ ਇੱਕ SC ST act ਦੀ ਇੱਕ ਲਾਈਨ ਚੇਂਜ ਕੀਤੀ ਸੀ ਤੇ ਪੂਰਾ ਦੇਸ਼ ਹਿੱਲ ਗਿਆ ਸੀ। ਤੁਸੀਂ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ ਤੇ ਅਸੀਂ ਤੁਹਾਡੀਆਂ ਪੁਸ਼ਤਾਂ ਹਿਲਾ ਦਿਆਂਗੇ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅੱਜ ਇਸ ਜਨਮ ਦਿਹਾੜੇ ਦੇ ਉੱਤੇ ਅਸੀਂ ਨੌਜਵਾਨ ਸਾਥੀਆਂ ਨੇ, ਵਿਦਿਆਰਥੀ ਵਰਗ ਨੇ ਇਹ ਪ੍ਰਣ ਕਰ ਲਿਆ ਕਿ ਅਸੀਂ ਉਹਨਾਂ ਦੇ ਸੰਵਿਧਾਨ ਨੂੰ ਜਿਉਂਦੇ ਰੱਖਣ ਲਈ, ਬਚਾਉਣ ਦੇ ਲਈ ਬਾਬਾ ਸਾਹਿਬ ਅੰਬੇਡਕਰ ਜੀ ਦੇ ਮਾਨਵਤਾਵਾਦੀ ਸਿਧਾਂਤ ਨੂੰ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਲਈ ਇਹ ਅੱਜ ਜਾਗਰੂਕਤਾ ਅਭਿਆਨ ਚਲਾਇਆ ਵੀ ਜੋ ਇਹ ਸਮਝਦੇ ਕਿ ਬਾਬਾ ਸਾਹਿਬ ਅੰਬੇਡਕਰ ਇਕੱਲੇ ਦਲਿਤ ਵਰਗ ਦੇ ਲੀਡਰ ਆ, ਮੈਂ ਸਮਝਦਾ ਵੀ ਜਿੰਨੇ ਵੀ ਹੱਕ, ਹਕੂਕ, ਅਧਿਕਾਰ ਤੇ ਕਰਤੱਵ ਆ, ਉਹ ਸਾਰੇ ਸਮੁੱਚੇ ਵਰਗ ਦੇ ਲਈ ਆ, ਸਾਰੇ ਦੇਸ਼ ਦੇ ਲਈ ਆ ਔਰ ਨਾ ਕਿ ਇਕੱਲੇ ਸ਼ਡਿਊਲ ਕਾਸਟ ਵਰਗ ਦੇ ਲਈ। ਸ਼ਡਿਊਲ ਕਾਸਟ ਜੋ ਹਮੇਸ਼ਾ ਤੋਂ ਦਲਿਤ ਵਰਗ ਦਬਾਇਆ ਗਿਆ ਸੀ, ਔਰਤ ਵਰਗ ਜਿਹਨੂੰ ਸਦੀਆਂ ਤੋਂ ਦਬਾਇਆ ਗਿਆ ਸੀ, ਉਹਨਾਂ ਨੂੰ ਉੱਪਰ ਚੱਕਣ ਦੇ ਲਈ ਹਾਂ ਕੁਝ ਪ੍ਰੋਵੀਜ਼ਨਸ ਕੀਤੀਆਂ ਗਈਆਂ, ਰੈਜ਼ਰਵੇਸ਼ਨ ਰੱਖੀ ਗਈ ਆ, ਪਰ ਜੇਕਰ ਆਪਾਂ ਪੂਰੇ ਆਲ ਓਵਰ ਸੰਵਿਧਾਨ ਦਾ ਜਿਹੜਾ ਅਧਿਐਨ ਕਰੀਏ ਤਾਂ ਸਾਰਿਆਂ ਦੇ ਲਈ ਬਰਾਬਰਤਾ ਆ, ਹਰੇਕ ਦੇ ਲਈ ਬਰਾਬਰਤਾ ਆ। ਉਹ ਬਰਾਬਰਤਾ ਜੋ ਸਾਡੇ ਗੁਰੂਆਂ ਨੇ ਕਿਹਾ ਸੀ, ਜੋ ਸਾਡੇ ਗੁਰੂਆਂ ਨੇ "ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਮਾਨਸ ਕੀ ਜਾਤ ਸਭੇ ਇੱਕ ਪਹਿਚਾਣਬੋ", ਇਹ ਸਿਧਾਂਤ ਦਿੱਤਾ ਸੀ। ਤੇ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਵੀ ਸਾਰੇ ਸਾਥੀਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਉਹ ਪ੍ਰਣ ਯਾਦ ਕਰਨਾ ਚਾਹੀਦਾ ਕਿ ਜਦੋਂ 1951 ਦੇ ਵਿੱਚ ਪੂਣੇ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰੇ ਗਰੀਬ ਸਮਾਜ ਦੇ ਲੋਕੋ, ਆਪਣੇ ਝੁੱਗੀਆਂ ਦੀਆਂ ਦੀਵਾਰਾਂ ਦੇ ਉੱਤੇ ਲਿਖ ਦਿਓ ਕਿ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ, ਕਿਉਂਕਿ ਹੁਕਮਰਾਨ ਜਿਹੜਾ ਹੁੰਦਾ ਉਹ ਵੰਡਣ ਵਾਲਾ ਹੁੰਦਾ, ਉਹ ਹੁਕਮਰਾਨ ਕਦੀ ਭੀਖ ਨਹੀਂ ਮੰਗਦੇ। ਇਸ ਕਰਕੇ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਅਸੀਂ ਸਾਰੇ ਮਿਲ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਬਚਾਈਏ, ਉਸ ਸੰਵਿਧਾਨ ਨੂੰ ਸੇਵ ਕਰੀਏ, ਕਿਉਂਕਿ ਜੇ ਸੰਵਿਧਾਨ ਬਚੇਗਾ ਤਾਂ ਹੀ ਦੇਸ਼ ਬਚੇਗਾ।
ਜੈ ਭੀਮ।
ਜੈ ਭਾਰਤ।